ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਮੇਰੇ ਚੈਨਲ ਉੱਪਰ ਨਿੱਘਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਪ੍ਰਗਟ ਕੀਤਾ ਗਿਆ ਖਾਲਸਾ, ਖਾਲਸੇ ਦਾ ਮਹੱਤਵ ਅਤੇ ਉਸ ਦੇ ਸਿਧਾਂਤਾਂ ਉੱਪਰ ਥੋੜ੍ਹੀ ਜਿਹੀ ਚਰਚਾ ਕਰਾਂਗੇ। ਜੋ ਸਿੱਖ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਿਰਧਾਰਿਤ ਕੀਤੀ ਰਹਿਤ ਅਨੁਸ਼ਾਸਨ ਨੂੰ ਨਹੀਂ ਰੱਖੇਗਾ, ਉਹ ਸਿੱਖ ਕਹਾਉਣ ਦਾ ਹੱਕਦਾਰ ਨਹੀਂ ਹੋਵੇਗਾ। ਰਹਿਤ ਤੋਂ ਬਗੈਰ ਸਿੱਖ ਦਰ-ਦਰ ਦੀਆਂ ਠੋਕਰਾਂ ਖਾਵੇਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸਜਾਏ ਗਏ ਖਾਲਸੇ ਲਈ ਇੱਕ ਸਖਤ ਅਨੁਸ਼ਾਸਨ, ਰਹਿਤ ਮਰਿਆਦਾ ਨਿਰਧਾਰਿਤ ਕੀਤੀ ਗਈ ਹੈ। ਇਹ ਰਹਿਤ ਮਰਿਆਦਾ ਨਿਰਧਾਰਿਤ ਕਰਨ ਦਾ ਇੱਕ ਹੀ ਕਾਰਨ ਇਹ ਹੈ ਕਿ ਅੰਮ੍ਰਿਤ ਛਕਣ ਤੋਂ ਬਾਅਦ ਉਸ ਦੀ ਪਿਛਲੀ ਜ਼ਿੰਦਗੀ ਦਾ ਸਾਰਾ ਹਿਸਾਬ ਕਿਤਾਬ, ਉਸ ਦੀ ਕੁਲ, ਜਾਤ, ਵਰਨ, ਧਰਮ, ਉਸ ਦੇ ਪੁਰਾਣੇ ਸੰਸਕਾਰ ਖਤਮ ਹੋ ਗਏ ਅਤੇ ਉਹ ਕੇਵਲ ਗੁਰੂ ਸਾਹਿਬ ਨੂੰ ਸਮਰਪਿਤ ਹੋ ਗਿਆ। ਉਸਨੇ ਆਪਣੀ ਮੱਤ ਤਿਆਗ ਦਿੱਤੀ ਅਤੇ ਗੁਰੂ ਦੀ ਮੱਤ ਗ੍ਰਹਿਣ ਧਾਰਨ ਕਰ ਲਈ, ਜਿਸ ਕਾਰਨ ਖਾਲਸਾ ਵਾਹਿਗੁਰੂ ਦਾ ਅਤੇ ਵਾਹਿਗੁਰੂ ਖਾਲਸੇ ਦਾ ਹੋ ਗਿਆ। ਖਾਲਸੇ ਵਿੱਚ, ਗੁਰੂ ਵਿੱਚ, ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਰਿਹਾ, ਸਭ ਇੱਕ ਹੋ ਗਿਆ। ਇਸੇ ਕਰਕੇ ਗੁਰੂ ਸਾਹਿਬ ਨੇ ਖਾਲਸੇ ਨੂੰ ਫਤਿਹ ਬਖਸ਼ੀ ਕਿ ਅੱਗੇ ਤੋਂ ਖਾਲਸਾ ਜਦੋਂ ਵੀ ਇੱਕ ਦੂਜੇ ਨੂੰ ਮਿਲੇਗਾ ਤਾਂ ਪਹਿਲਾਂ ਵਾਹਿਗੁਰੂ ਜੀ ਦੀ ਫਤਿਹ ਗਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਥਾਤ ਖਾਲਸੇ ਦਾ ਆਪਣਾ ਕੁਝ ਵੀ ਨਹੀਂ, ਸਭ ਕੁਝ ਵਾਹਿਗੁਰੂ ਜੀ ਦਾ ਹੈ। ਇਸ ਦਾ ਡੂੰਘਾ ਅਰਥ ਭਾਵ ਇਹ ਹੈ ਕਿ ਜਦੋਂ ਕੁਝ ਆਪਣਾ ਹੈ ਹੀ ਨਹੀਂ ਤਾਂ ਹੰਕਾਰ ਕਿਸ ਗੱਲ ਦਾ, ਹਉਮੈ ਕਿਸ ਗੱਲ ਦੀ, ਲਾਲਚ ਕਿਸ ਗੱਲ ਦਾ, ਈਰਖਾ ਕਿਸ ਗੱਲ ਦੀ? ਕੇਵਲ ਅਕਾਲ ਪੁਰਖ ਅੱਗੇ ਪੂਰਾ ਸਮਰਪਣ। ਕਬੀਰਾ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਤੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਖਾਲਸੇ ਦਾ ਪ੍ਰਗਟ ਹੋਣਾ ਕੋਈ ਦੁਨਿਆਵੀ ਖੇਡ ਨਹੀਂ ਜਾਂ ਕਿਸੇ ਰਾਜਨੀਤੀ ਦਾ ਹਿੱਸਾ ਜਾਂ ਕਿਸੇ ਦੇਸ਼ ਦੀ ਸੱਤਾ 'ਤੇ ਕਾਬਜ਼ ਹੋਣਾ ਸੀ। ਇਹ ਇੱਕ ਅਗੰਮੀ ਖੇਡ ਅਕਾਲ ਪੁਰਖ ਦੇ ਹੁਕਮ ਵਿੱਚ ਹੋ ਰਹੀ ਸੀ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਮਹਾਰਾਜ ਨੇ ਇਹ ਖਾਲਸਾ ਪਰਮਾਤਮ ਦੀ ਮੌਜ, ਭਾਵ ਉਸ ਦੇ ਹੁਕਮ ਵਿੱਚ ਸਿਰਜਿਆ। ਇਸ ਨੂੰ ਆਪਣੀ ਫੌਜ ਨਹੀਂ ਬਲਕਿ ਅਕਾਲ ਪੁਰਖ ਦੀ ਫੌਜ ਐਲਾਨਿਆ। ਇਸ ਉੱਤੇ ਕਿਸੇ ਦੁਨਿਆਵੀ ਬਾਦਸ਼ਾਹ ਦਾ ਹੁਕਮ ਨਹੀਂ ਚੱਲਦਾ। ਇਹ ਖਾਲਸਾ ਪਰਮਾਤਮਾ ਦੇ ਅਧੀਨ ਹੈ। ਇਸੇ ਲਈ ਇਹ ਕਿਸੇ ਜ਼ਰ ਭਾਵ ਧਨ, ਜੋਰੂ ਭਾਵ ਇਸਤਰੀ ਅਤੇ ਜ਼ਮੀਨ ਜਾਇਦਾਦ ਦੀ ਪ੍ਰਾਪਤੀ ਲਈ ਨਹੀਂ ਲੜਿਆ। ਖਾਲਸੇ ਨੇ ਕੇਵਲ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਈ, ਮਜ਼ਲੂਮ ਦੀ ਰਾਖੀ ਲਈ ਕਿਰਪਾਨ ਉਠਾਈ। ਖਾਲਸੇ ਦੀ ਜਿੱਤ ਵਾਹਿਗੁਰੂ ਜੀ ਦੀ ਫਤਿਹ ਹੁੰਦੀ ਹੈ।
ਪਰ ਜੋ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਜੀ ਨੇ ਤਿਆਰ ਕੀਤਾ, ਉਸ ਲਈ ਕੁਝ ਵੀ ਨਹੀਂ ਕੀਤਾ ਗਿਆ, ਬਲਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਸ ਅੰਮ੍ਰਿਤ ਨੂੰ ਤਿਆਰ ਕਰਨ ਲਈ ਧੁਰ ਕੀ ਬਾਣੀ ਦਾ ਆਸਰਾ ਲਿਆ ਗਿਆ, ਜਿਹੜੀ ਬਾਣੀ ਸਿੱਧੀ ਅਕਾਲ ਪੁਰਖ ਤੋਂ ਬਖਸ਼ੀ ਗਈ ਸੀ। ਜਿਸ ਬਾਰੇ ਜਦੋਂ ਭਾਈ ਲਾਲੋ ਜੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਵਾਲ ਕੀਤਾ ਗਿਆ ਕਿ ਹੇ ਸੱਚੇ ਪਾਤਸ਼ਾਹ, ਜੋ ਬਾਣੀ ਤੁਸੀਂ ਗਾਇਨ ਕਰਦੇ ਹੋ ਉਹ ਇੱਕ ਅਜੀਬ ਤਰ੍ਹਾਂ ਦੀ ਸ਼ਾਂਤੀ ਦਿੰਦੀ ਹੈ, ਹਿਰਦਿਆਂ ਨੂੰ ਠਾਰਦੀ ਹੈ। ਤੁਹਾਡੀ ਬਾਣੀ ਵੱਡਿਆਂ ਵੱਡਿਆਂ ਦੀ ਜ਼ਮੀਰ ਨੂੰ ਹਲੂਣਾ ਵੀ ਦਿੰਦੀ ਹੈ, ਇਹ ਤੁਸੀਂ ਕਿੱਥੋਂ ਪੜ੍ਹੀ, ਕਿੱਥੋਂ ਸਿੱਖੀ? ਤਾਂ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸੋ ਦਸ਼ਮੇਸ਼ ਪਿਤਾ ਜੀ ਵੱਲੋਂ ਤਿਆਰ ਕੀਤੇ ਜਾਣ ਵਾਲੇ ਅੰਮ੍ਰਿਤ ਵਿੱਚ ਉਸ ਅਕਾਲ ਪੁਰਖ ਦੀ ਬਾਣੀ ਦਾ ਤੱਤ ਸ਼ਾਮਲ ਕੀਤਾ ਗਿਆ, ਜਿਸ ਨਾਲ ਖਾਲਸਾ ਸੰਤ ਰੂਪ ਧਾਰਨ ਕਰ ਸਕਿਆ। ਪਰ ਗੁਰੂ ਸਾਹਿਬ ਕੇਵਲ ਸੰਤ ਜਾਂ ਸਾਧੂ ਹੀ ਪੈਦਾ ਨਹੀਂ ਕਰਨਾ ਚਾਹੁੰਦੇ ਸਨ। ਉਹਨਾਂ ਨੇ ਖਾਲਸੇ ਵਿੱਚ ਬਹਾਦਰੀ ਲਈ ਸਿਪਾਹੀ ਦੇ ਗੁਣ ਪੈਦਾ ਕਰਨ ਲਈ ਬਾਣੀ ਦੇ ਨਾਲ ਨਾਲ ਦੋ ਧਾਰੀ ਖੰਡੇ ਦੀ ਧਾਰ ਦੀ ਤੀਬਰਤਾ ਵੀ ਸ਼ਾਮਲ ਕੀਤੀ, ਤਾਂ ਕਿ ਪ੍ਰਗਟ ਹੋਣ ਵਾਲਾ ਖਾਲਸਾ ਸੰਤ ਦੇ ਨਾਲ ਨਾਲ ਸਿਪਾਹੀ ਵੀ ਹੋਵੇ, ਪਰ ਇਸ ਦੇ ਸੁਭਾਅ ਵਿੱਚ ਨਿਮਰਤਾ ਅਤੇ ਮਿਠਾਸ ਕਾਇਮ ਰੱਖਣ ਲਈ ਮਾਤਾ ਸਾਹਿਬ ਕੌਰ ਜੀ ਵੱਲੋਂ ਪਤਾਸਿਆਂ ਦੀ ਮਿਠਾਸ ਪਾਈ ਗਈ। ਅੰਮ੍ਰਿਤ ਤਿਆਰ ਕਰਨ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਚ ਪਰਵਾਨ ਅਤੇ ਪੰਚ ਪ੍ਰਧਾਨ ਦੇ ਸਿਧਾਂਤ ਅਧੀਨ ਖਾਲਸੇ ਨੂੰ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨਗੀ ਅਤੇ ਸਰੀਰਕ ਜਾਮੇ ਵਿੱਚ ਪੰਜਾਂ ਵਿਕਾਰਾਂ ਵਿੱਚ ਲਿਪਤ ਆਤਮਾ ਨੂੰ ਖਸਮ ਦੀ ਬਾਣੀ ਧੁਰ ਕੀ ਬਾਣੀ ਰਾਹੀਂ ਤਾਕਤ ਦੇਣ ਲਈ ਪੰਜ ਬਾਣੀਆਂ ਜਪੁਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਅਤੇ ਆਨੰਦ ਸਾਹਿਬ ਪੜ੍ਹੀਆਂ ਗਈਆਂ। ਸੋ ਅੰਮ੍ਰਿਤ ਤਿਆਰ ਕਰਦੇ ਸਮੇਂ ਸ਼ਾਸਤਰ ਅਤੇ ਸ਼ਸਤਰ ਦਾ ਸੁਮੇਲ ਕੀਤਾ ਗਿਆ ਅਤੇ ਭਗਤੀ ਸ਼ਕਤੀ ਨੂੰ ਇਕੱਠਾ ਕੀਤਾ ਗਿਆ। ਜਦੋਂ ਭਗਤੀ ਅਤੇ ਸ਼ਕਤੀ ਇਕੱਠੀ ਹੋ ਗਈ ਤਾਂ ਭਗਤੀ ਵਿੱਚ ਸੰਤ ਅਤੇ ਸ਼ਕਤੀ ਵਿੱਚੋਂ ਸਿਪਾਹੀ ਦਾ ਜਨਮ ਹੋਇਆ ਅਤੇ ਗੁਰੂ ਦਾ ਖਾਲਸਾ ਸੰਤ ਸਿਪਾਹੀ ਦੇ ਰੂਪ ਵਿੱਚ ਪ੍ਰਗਟ ਹੋਇਆ, ਜਿਸ ਨੇ ਜਿੱਥੇ ਇਸ ਜਗਤ ਵਿੱਚ ਬਹਾਦਰੀ ਨਾਲ ਬਾਹਰੀ ਸ਼ਕਤੀਆਂ ਦੇ ਟਾਕਰੇ ਲਈ ਸਿਪਾਹੀ ਦੇ ਰੂਪ ਵਿੱਚ ਯੁੱਧ ਵੀ ਕਰਨੇ ਸੀ, ਉੱਥੇ ਮਾਨਸਿਕ ਤੌਰ 'ਤੇ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਰਚੀ ਬਾਣੀ ਅਨੁਸਾਰ ਪੰਜਾਂ ਵਿਕਾਰਾਂ ਦੀ ਅਤਿਅੰਤ ਸ਼ਕਤੀਸ਼ਾਲੀ ਫੌਜ ਨਾਲ ਵੀ ਲੜਨਾ ਸੀ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਏ ਕਲੀ ਰੇ। ਰਹਾਉ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਸ਼ਬਦ ਰਾਹੀਂ ਇਹ ਕਿਹਾ ਗਿਆ ਕਿ ਇਸ ਕਲਯੁਗ ਵਿੱਚ ਉਹ ਮਨੁੱਖ ਪੂਰਨ ਹੈ, ਜਿਹੜਾ ਮਨੁੱਖ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਵਰਗੇ ਪੰਜ ਵੱਡੇ ਸੂਰਬੀਰਾਂ ਨੂੰ ਮਾਰ ਕੇ ਲੀਰੋ ਲੀਰ ਕਰ ਦੇਵੇ। ਪੰਚਮ ਗੁਰੂ ਜੀ ਦੇ ਇਸੇ ਫਰਮਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੂਰਨ ਕਰਨ ਲਈ ਅੰਮ੍ਰਿਤ ਛਕਾ ਕੇ ਇਹ ਸਿੱਖਿਆ ਦਿੱਤੀ ਕਿ ਮੇਰਾ ਖਾਲਸਾ ਕਦੇ ਵੀ ਪੰਜ ਵਿਕਾਰਾਂ ਨੂੰ ਆਪਣੇ ਮਨ ਵਿੱਚ ਜਗ੍ਹਾ ਨਹੀਂ ਦੇਵੇਗਾ, ਗੁਰੂ ਦੀ ਆਗਿਆ ਅਨੁਸਾਰ ਆਪਣਾ ਜੀਵਨ ਜੀਵੇਗਾ ਅਤੇ ਪਰਮੇਸ਼ਵਰ ਨੂੰ ਪਾਵੇਗਾ। ਇਸ ਬਾਰੇ ਦਸ਼ਮੇਸ਼ ਪਿਤਾ ਜੀ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚ ਬਚਨ ਹਨ। ਕਾਮ ਕ੍ਰੋਧ ਹੰਕਾਰ ਲੋਭ ਹਠ ਮੋਹ ਨ ਮਨ ਸਿਉ ਲਾਵੇ, ਤਬ ਹੀ ਆਤਮ ਤਤ ਕੋ ਦਰਸੇ ਪਰਮ ਪੁਰਖ ਪਾਵੇ ਕਹਿ ਪਾਵੇ। ਵਿਸਾਖੀ ਵਾਲੇ ਦਿਨ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਖਾਲਸਾਈ ਰੂਪ ਵਿੱਚ ਪ੍ਰਗਟ ਕਰਨ ਦਾ ਮੰਤਵ ਕੇਵਲ ਆਪਣੇ ਵਿਰੋਧੀਆਂ ਜਾਂ ਮੁਗਲਾਂ ਨਾਲ ਜੰਗ ਯੁੱਧ ਲੜਨ ਲਈ ਫੌਜ ਤਿਆਰ ਕਰਨਾ ਨਹੀਂ ਸੀ, ਬਲਕਿ ਖਾਲਸੇ ਨੂੰ ਜ਼ਿੰਦਗੀ ਦੇ ਹਰ ਪੱਖ ਤੋਂ ਜਾਣੂ ਕਰਵਾ ਕੇ ਇੱਕ ਖਾਲਸ, ਸ਼ੁੱਧ ਅਤੇ ਪੂਰਨ ਪਰਮ ਮਨੁੱਖ ਦੇ ਰੂਪ ਵਿੱਚ ਤਿਆਰ ਕਰਨਾ ਸੀ, ਜੋ ਮਾਨਸਿਕ ਅਤੇ ਸਰੀਰਕ ਤੌਰ 'ਤੇ ਇੰਨਾ ਸਮਰੱਥ ਹੋਵੇ ਕਿ ਰਨ ਭੂਮੀ ਵਿੱਚ 1.25 ਲੱਖ ਫੌਜ ਨਾਲ ਇਕੱਲਾ ਜੂਝਣ, ਜੰਗ ਕਰਨ ਦੇ ਵੀ ਸਮਰੱਥ ਹੋਵੇ ਅਤੇ ਮਾਨਸਿਕ ਤੌਰ 'ਤੇ ਵੀ ਵਿਕਾਰਾਂ ਦੀ ਫੌਜ ਨੂੰ ਹਰਾਉਣ ਲਈ ਮਹਾਂਬਲੀ ਦੀ ਤਰ੍ਹਾਂ ਤਿਆਰ ਬਰ ਤਿਆਰ ਰਹਿ ਕੇ ਭਵ ਸਾਗਰ ਤੋਂ ਪਾਰ ਹੋਣ ਲਈ ਵੀ ਪੂਰਨ ਹੋਵੇ। ਇਸ ਤਰ੍ਹਾਂ ਗੁਰੂ ਜੀ ਨੇ ਸੰਤ ਸਿਪਾਹੀ ਖਾਲਸਾ ਪੈਦਾ ਕੀਤਾ। ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਚਰਚਾ ਚੰਗੀ ਲੱਗੀ ਹੋਵੇ। ਜੇਕਰ ਕੋਈ ਗਲਤੀ ਰਹਿ ਗਈ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਵਾਹਿਗੁਰੂ ਜੀ ਮਾਫ ਕਰਨ। ਆਪ ਸਭ ਸੰਗਤਾਂ ਜਿਹੜੀਆਂ ਇੰਨੀ ਪਿਆਰ ਨਾਲ ਸੁਣ ਰਹੀਆਂ, ਵਾਹਿਗੁਰੂ ਜੀ ਆਪ ਸਭ ਦੇ ਘਰਾਂ ਵਿੱਚ ਸੁੱਖ, ਸ਼ਾਂਤੀ ਅਤੇ ਸਮਰਿੱਧੀ ਬਖਸ਼ਣ, ਚੜ੍ਹਦੀਆਂ ਕਲਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।